ਵੀ ਗੁਰਵਿੰਦਰ ਸਾਡਾ ਨਾ ਇੱਕ ਪੁੱਤ ਸੀ, ਉਹ ਸਾਡਾ ਜਵਾਈ ਬਣ ਕੇ ਸਾਡੇ ਘਰੇ ਕਦੇ ਵੀ ਨਹੀਂ ਆਇਆ ਸੀ। ਜੀ ਸਿਆਣੇ ਕਹਿੰਦੇ ਆ, ਧੀ ਦੇ ਕੇ ਪੁੱਤ ਲੈ ਲਈਦਾ ਹੈ। ਉਹਨੇ ਸਾਡਾ ਪੁੱਤ ਮਾਰਿਆ। ਸ਼ਾਇਦ ਅੱਜ ਮੈਂ ਜਿੱਥੇ ਬੈਠਾ ਹੋ ਸਕਦਾ ਮੈਂ ਗੁਰਵਿੰਦਰ ਦੀ ਬਦੌਲਤ ਬੈਠਾ ਹੋਵਾਂ। ਸਾਡੇ ਵੱਲੋਂ ਇਹ ਮਰ ਗਈ, ਜਿਹਨੇ ਸਾਡਾ ਇੱਕ ਹੀਰੇ ਵਰਗਾ ਪੁੱਤ ਮਾਰਤਾ, ਇਹ ਸਾਡੀ ਕੁਛ ਨਹੀਂ ਲੱਗਦੀ। ਬੈਠਦੇ ਹਾਂ ਗੁਰਵਿੰਦਰ ਸਿੰਘ ਦੇ ਘਰੇ, ਉੱਥੋਂ ਸਾਨੂੰ ਫਿਰ ਉਠਾ ਦਿੱਤਾ ਜਾਂਦਾ ਹੈ ਵੀ ਤੁਸੀਂ ਚਲੇ ਜਾਓ, ਨਹੀਂ ਤਾਂ ਅਸੀਂ ਪਿੰਡ ਦੇ ਵਿੱਚ ਸਪੀਕਰ ਦੇ ਵਿੱਚ ਆਵਾਜ਼ ਦੇ ਕੇ ਅਸੀਂ ਤੁਹਾਡੇ ਨਾਲ ਬੁਰੀ ਕਰਾਂਗੇ।
Sukhan Wala ਮਾਮਲੇ ਦੇ ਵਿੱਚ ਕਾਤਿਲ ਰੁਪਿੰਦਰ ਕੌਰ ਦਾ ਪਿਤਾ ਆਇਆ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਤੇ ਕਰ ਦਿੱਤੇ ਹੋਸ਼ ਉਡਾਊ ਖੁਲਾਸੇ। ਰੁਪਿੰਦਰ ਕੌਰ ਤੇ ਉਸਦੇ ਆਸ਼ਿਕ ਦੇ ਲੱਛਣਾਂ ਬਾਰੇ ਚੱਲ ਰਹੀਆਂ ਗੱਲਾਂ ਤੇ ਵੀ ਦਿੱਤਾ ਵੱਡਾ ਬਿਆਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਦੱਸ ਦਈਏ ਕਿ Sukhan Wala ਦੇ ਵਿੱਚ ਜੋ ਇਹ ਬਹੁਤ ਵੱਡੀ ਘਟਨਾ ਵਾਪਰੀ, ਉਸ ਤੋਂ ਬਾਅਦ ਲਗਾਤਾਰ ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ, ਪਰ ਹੁਣ ਇਸ ਪੂਰੇ ਮਾਮਲੇ ਤੋਂ ਬਾਅਦ ਰੁਪਿੰਦਰ ਕੌਰ ਦੇ ਪਿਤਾ ਦਾ ਵੀ ਪਹਿਲਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਸ ਨੇ ਉਸ ਘਟਨਾ ਵਾਲੀ ਰਾਤ ਉਹਨਾਂ ਨੇ ਕੀ ਕੁਝ ਆਪਣੇ ਅੱਖੀ ਦੇਖਿਆ ਉਹ ਵੀ ਸਾਰਾ ਬਿਆਨ ਕਰ ਦਿੱਤਾ। ਤੇ ਲਗਾਤਾਰ ਜੋ ਕਿਹਾ ਜਾ ਰਿਹਾ ਸੀ ਕਿ ਰੁਪਿੰਦਰ ਕੌਰ ਦੇ ਕਾਫੀ ਸਮੇਂ ਤੋਂ ਉਸ ਮੁੰਡੇ ਦੇ ਨਾਲ ਨਜਾਇਜ਼ ਸੰਬੰਧ ਸੀ ਤੇ ਘਰ ਵਿਆਹ ਦੀ ਗੱਲ ਵੀ ਚੱਲੀ ਸੀ, ਉਸ ਦੇ ਉੱਤੇ ਵੀ ਰੁਪਿੰਦਰ ਕੌਰ ਦੇ ਪਿਤਾ ਨੇ ਵੱਡੇ ਖੁਲਾਸੇ ਕਰ ਦਿੱਤੇ ਅਤੇ ਕਿਹਾ ਕਿ ਰੁਪਿੰਦਰ ਸਾਡੇ ਲਈ ਮਰ ਗਈ ਹੈ, ਸਾਡੀ ਰੁਪਿੰਦਰ ਹੁਣ ਕੁਝ ਵੀ ਨਹੀਂ ਲੱਗਦੀ, ਉਸ ਨੂੰ ਧੀ ਕਹਿਣ ਨੂੰ ਵੀ ਜੀ ਨਹੀਂ ਕਰਦਾ, ਜਿਸ ਨੇ ਬਹੁਤ ਸਾਊ ਸਾਡਾ ਪੁੱਤ ਸਾਡੇ ਤੋਂ ਖੋਹ ਲਿਆ। ਇਸ ਦੇ ਨਾਲ ਹੀ ਰੁਪਿੰਦਰ ਕੌਰ ਦੇ ਪਿਓ ਨੇ ਦੱਸਿਆ ਕਿ ਉਹ canada ਤੋਂ ਡਿਪੋਰਟ ਹੋ ਕੇ ਨਹੀਂ ਆਈ ਸੀ, ਬਲਕਿ ਗੁਰਵਿੰਦਰ ਸਿੰਘ ਦੀ ਵੀ canada ਦੀ ਫਾਈਲ ਆਈ ਸੀ ਔਰ ਰਿਫਿਊਜ਼ ਹੋ ਗਈ, ਜਿਸ ਤੋਂ ਬਾਅਦ ਰੁਪਿੰਦਰ ਕੌਰ ਵੀ ਵਾਪਿਸ ਆ ਜਾਂਦੀ ਹੈ। ਉਹ ਕਤਲ ਤੋਂ ਦੋ ਤਿੰਨ ਦਿਨ ਪਹਿਲਾਂ ਮਿਲ ਕੇ ਵੀ ਗਏ ਨੇ, ਪਰ ਇੱਕ ਵਾਰ ਵੀ ਇਹ ਨਹੀਂ ਲੱਗਿਆ ਕਿ ਰੁਪਿੰਦਰ ਕੌਰ ਦੇ ਦਿਮਾਗ ਦੇ ਵਿੱਚ ਕੀ ਕੁਝ ਚੱਲ ਰਿਹਾ। ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਵੱਡੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਉਸ ਨੂੰ ਲੈ ਕੇ ਵੀ ਰੁਪਿੰਦਰ ਕੌਰ ਦੇ ਪਿਤਾ ਨੇ ਇੱਕ ਇੱਕ ਖੁਲਾਸਾ ਕਰ ਦਿੱਤਾ। ਆਓ ਸੁਣਦੇ ਹਾਂ ਕਿ ਰੁਪਿੰਦਰ ਕੌਰ ਦਾ ਪਿਤਾ ਕੀ ਗੁਰਵਿੰਦਰ ਸਿੰਘ ਦੇ ਅੰਤਿਮ ਸੰਸਕਾਰ ਉਹਨਾਂ ਦੇ ਘਰ ਗਏ ਸੀ ਤਾਂ ਕੀ ਗੱਲਬਾਤ ਹੋਈ।
ਬਹੁਤ ਹੀ ਮੰਦਭਾਗੀ ਘਟਨਾ ਹੈ, ਜਿਹਦਾ ਕਿਸੇ ਸ਼ਬਦਾਂ ਵਿੱਚ ਅਸੀਂ ਬਿਆਨ ਕਰ ਹੀ ਨਹੀਂ ਸਕਦੇ। ਗੁਰਵਿੰਦਰ ਸਿੰਘ ਸਾਡਾ ਜਵਾਈ ਨਹੀਂ ਸੀ, ਉਹ ਸਾਡਾ ਪੁੱਤ ਸੀ, ਜਿਹਦਾ ਸਾਨੂੰ ਨਾ ਸਹਿਣਯੋਗ ਦੁੱਖ, ਘਾਟਾ ਨਾ ਭੁੱਲਣਯੋਗ। ਅਸੀਂ ਇਸ ਘਟਨਾ ਨੂੰ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕਰ ਸਕਦੇ। ਸਾਨੂੰ ਜੀ ਤਕਰੀਬਨ ਅਠਾਈ ਉਨੱਤੀ ਦੀ ਦਰਮਿਆਨੀ ਰਾਤ ਬਾਰਾਂ ਕੁ ਵਜੇ ਦੇ ਕਰੀਬ ਹੁਣ ਅਸੀਂ ਉਹਨੂੰ ਬੇਟੀ ਵੀ ਨਹੀਂ ਕਹਿ ਸਕਦੇ, ਜਿਹਨੇ ਸਾਡੇ ਤੋਂ ਬੇਟੀ ਅਖਵਾਉਣ ਦਾ ਅਧਿਕਾਰ ਉਹਦਾ ਖਤਮ ਹੋ ਚੁੱਕਿਆ ਹੈ। ਫੋਨ ਆਉਂਦਾ
ਜੀ।
ਵੀ ਪਾਪਾ ਜੀ, ਸਾਨੂੰ ਬੰਦੇ ਪੈ ਗਏ, ਜਲਦੀ ਆਓ, ਗੁਰਵਿੰਦਰ ਕੋਠੇ ਤੋਂ ਉੱਪਰ ਬੋਲਦਾ ਨਹੀਂ। ਮੈਂ ਅਤੇ ਪਿਤਾ ਜੀ ਜਲਦੀ ਨਾਲ ਉੱਥੇ ਪਹੁੰਚਦੇ ਹਾਂ, ਜਾ ਕੇ ਦੇਖਦੇ ਹਾਂ ਗੁਰਵਿੰਦਰ ਦੀ ਡੈੱਡ ਬੋਡੀ ਪਈ ਹੈ। ਨਹੀਂ ਜੀ, ਅਸੀਂ ਸਿੱਧੇ ਘਰੇ ਚਲੇ ਜਾਂਦੇ ਹਾਂ ਜੀ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਰੌਲਾ ਪਾਉਂਦੇ ਹਾਂ ਜੀ ਕੋਠੇ ਦੇ ਉੱਪਰ ਚੜ੍ਹ ਕੇ। ਫਿਰ ਅਸੀਂ ਲੋਕਾਂ ਨੂੰ ਘਰਾਂ ਦੇ ਵਿੱਚ ਬੂਹੇ ਭੰਨਦੇ ਹਾਂ ਰਾਤ ਨੂੰ। ਫਿਰ ਉੱਥੇ ਲੋਕ ਆਉਂਦੇ ਆ ਜੀ। ਫਿਰ ਉਹਨਾਂ ਦੇ ਇੱਕ ਭੂਆ ਜੀ ਇੱਥੇ ਨਵੇਂ ਕਿਲ੍ਹੇ ਆ, ਉਹ ਆ ਜਾਂਦੇ ਆ ਸਭ ਤੋਂ ਪਹਿਲਾਂ ਸਾਡੇ ਤੋਂ ਬਾਅਦ।
ਜੀ। ਫਿਰ ਉਹ ਆਉਂਦੇ ਆ।
ਹਾਂਜੀ, ਕਹਿੰਦੇ ਵੀ ਸਾਨੂੰ ਬੰਦੇ ਪੈ ਗਏ। ਮੈਨੂੰ ਉਹਨਾਂ ਨੇ ਅੰਦਰ ਬੰਦ ਕਰਤਾ, ਬਾਹਰੋਂ ਬਾਹਰ ਖਿੱਚ ਕੇ ਰੱਖਿਆ ਗੁਰਵਿੰਦਰ ਦੇ। ਜਦੋਂ ਮੈਂ ਬਾਹਰ ਤੋਂ ਉਹਨਾਂ ਨੇ ਛੱਡਿਆ ਮੇਰਾ, ਮੈਂ ਬਾਹਰ ਆ ਕੇ ਉੱਪਰ ਦੇਖਦੀ ਹਾਂ ਤਾਂ ਗੁਰਵਿੰਦਰ ਦੀ ਇਸ ਹਾਲਤ ਵਿੱਚ ਪਏ ਆ। ਇੱਕ ਵਾਲੀ ਕੋਈ ਨਾ ਵਜ੍ਹਾ ਨਹੀਂ ਦਿਸ ਰਹੀ ਸੀ, ਕਿਉਂ ਉਸ ਤੋਂ ਪਹਿਲਾਂ ਦੋ ਸਾਲ ਹੋ ਗਏ ਸੀਗੇ ਸ਼ਾਦੀ ਹੋਈ ਨੂੰ।
ਜੀ।
ਦੋਵਾਂ ਸਾਲਾਂ ਦੇ ਵਿੱਚ ਕਦੇ ਵੀ ਕੋਈ ਦੋਵਾਂ ਜੀਆਂ ਦੇ ਵਿੱਚ ਕੋਈ ਲੜਾਈ ਝਗੜਾ ਜਾਂ ਕੋਈ ਪਰਿਵਾਰ ਦੇ ਵਿੱਚ ਕਿਤੇ ਕੋਈ ਸਾਹਮਣੇ ਨਹੀਂ ਆਇਆ ਸੀ। ਉਸ ਕਰਕੇ ਸਾਡੇ ਮਨ ਨੂੰ ਕੋਈ ਸ਼ੱਕ ਤਾਂ ਹੈ ਨਹੀਂ ਸੀ। ਸਾਨੂੰ ਤਾਂ ਜਦੋਂ police ਨੇ ਕਲੀਅਰ ਕੀਤਾ, ਉਦੋਂ ਹੀ ਪਤਾ ਲੱਗਿਆ ਵੀ ਇਹ ਕਾਂਡ ਆ ਜਿਹੜਾ ਇਹ ਕੁੜੀ ਨੇ ਕਰਤਾ। ਨਹੀਂ ਜੀ, ਯਕੀਨ ਆਪਦੇ ਬੱਚਿਆਂ ਤੋਂ ਇਹ ਉਮੀਦ ਨਹੀਂ ਹੁੰਦੀ, ਕਿਸੇ ਵੀ ਮਾਂ ਬਾਪ ਨੂੰ ਨਹੀਂ ਹੁੰਦੀ, ਪਰ ਜਦੋਂ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਦਿਸ ਹੀ ਰਿਹਾ ਸੀ, ਫਿਰ ਯਕੀਨ ਤਾਂ ਕਰਨਾ ਹੀ ਹੈ ਜੀ। ਪਰ ਜਿੱਡਾ ਘਿਨਾਉਣਾ ਉਹਨੇ ਕੰਮ ਕਰਤਾ ਜੀ, ਅਸੀਂ ਕਿਸੇ ਵੀ ਸ਼ਬਦਾਂ ਵਿੱਚ ਉਹਨੂੰ ਬਿਆਨ ਹੀ ਨਹੀਂ ਕਰ ਸਕਦੇ। ਜਿੱਡਾ ਸਾਊ ਪੁੱਤ, ਜਿੱਡਾ ਸ਼ਰੀਫ, ਇੱਕ ਦਰਵੇਸ਼ ਇਨਸਾਨ, ਹੁਣ ਮੈਂ ਉਹਨੂੰ ਧੀ ਤਾਂ ਕਹਿ ਨਹੀਂ ਸਕਦਾ ਜਿਹੜਾ ਇਸ ਕੁੜੀ ਨੇ ਮਾਰਤਾ। ਇੱਕ ਮਾਪਿਆਂ ਦਾ ਇਕਲੌਤਾ ਇਕਲੌਤਾ ਪੁੱਤ, ਉਸ ਘਰ ਦਾ ਚਿਰਾਗ ਹੀ ਬੰਦ ਕਰਤਾ। ਇਹ ਤੋਂ ਵੱਡੀ ਘਟਨਾ ਕੀ ਵਾਪਰ ਸਕਦੀ ਹੈ ਜੀ? ਦੋ ਸਾਲ ਤੋਂ ਕੁਛ ਦਿਨ ਉੱਪਰ ਹੋ ਗਏ ਸੀਗੇ, ਅੱਜ ਤੱਕ ਕਿਸੇ ਨਾ ਤਾਂ ਕੁੜੀ ਨੇ, ਨਾ ਗੁਰਵਿੰਦਰ ਸਿੰਘ ਨੇ ਸਾਡੇ ਜਵਾਈ ਨੇ, ਨਾ ਕਿਸੇ ਉਸ ਪਰਿਵਾਰ ਨੇ ਸਾਡੇ ਨਾਲ ਕਦੇ ਵੀ ਲੜਕੀ ਬਾਰੇ ਕੋਈ ਗੱਲ ਹੀ ਨਹੀਂ ਕੀਤੀ। ਇਹੀ ਦੁੱਖ ਹੈ ਵੀ ਜੇ ਸਾਨੂੰ ਕਿਤੇ ਕੋਈ ਸਮਾਂ ਰਹਿੰਦਿਆਂ ਕਿਸੇ ਨੂੰ ਵੀ ਪਤਾ ਲੱਗਦਾ, ਇਹ ਤਾਂ ਬਹੁਤ ਕੁਛ ਹੋ ਸਕਦਾ, ਪਰ ਹੁਣ ਜਦੋਂ ਪਤਾ ਹੀ ਨਹੀਂ ਲੱਗਿਆ। ਕਿਉਂ ਜਦੋਂ ਆਪਾਂ ਲੜਕੀ ਦੀ ਮੈਰਿਜ ਕਰ ਦਿੰਦੇ ਹਾਂ,
ਜੀ।
ਉਸ ਤੋਂ ਬਾਅਦ ਆਪਾਂ ਨੂੰ ਉਹਦਾ ਕੋਈ ਚੰਗਾ ਮਾੜਾ ਪੱਖ ਕੁਛ ਵੀ ਹੈ ਜੀ, ਕੋਈ ਸਹੁਰੇ ਘਰ ਵੱਲੋਂ ਆਉਂਦਾ, ਫੇਰ ਹੀ ਆਪਾਂ ਨੂੰ ਕੁਛ ਉਹਦਾ ਪਤਾ ਲੱਗਦਾ ਹੈ।
ਜੀ।
ਸਾਡੇ ਭਾਦੇ ਤੋਂ ਬੜੇ ਆਪਦੇ ਘਰੇ ਸੁਖੀ ਵਸਦੇ ਸੀ। ਕਿਉਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸ ਸਕ ਚੁੱਕਿਆ ਵੀ ਗੁਰਵਿੰਦਰ ਸਿੰਘ ਵਰਗਾ ਇਨਸਾਨ ਤਾਂ ਕੋਈ ਦੁਨੀਆ 'ਤੇ ਹੋ ਸਕਦਾ ਹੋਰ ਨਾ ਹੋਵੇ। ਸਾਨੂੰ ਤਾਂ ਕਿਸੇ ਤਰ੍ਹਾਂ ਦਾ ਵੀ ਕੋਈ ਪਤਾ ਹੀ ਨਹੀਂ ਸੀ। ਪਰਿਵਾਰਾਂ ਦੀ ਸਹਿਮਤੀ ਨਾਲ ਕੋਈ, ਚਲੋ ਬੇਟੀ ਉਸ ਸਮੇਂ canada ਸੀਗੀ, ਚਲੋ ਬ- ਬੱਚੇ ਨੇ ਵੀ ਮਗਰ ਜਾਣਾ ਹੀ ਹੁੰਦਾ। ਗੁਰਵਿੰਦਰ ਸਿੰਘ ਦੀ ਫਾਈਲ ਆਈ ਜਾਂਦੀ, ਉਹਦੀ ਰਿਫਿਊਜ਼ਲ ਆ ਜਾਂਦੀ ਹੈ। ਉਸ ਤੋਂ ਬਾਅਦ ਫਿਰ ਪਰਿਵਾਰ ਦਾ ਪਲਾਨ ਬਣਦਾ ਵੀ ਚਲੋ ਆਪਾਂ ਇੱਥੇ ਹੀ ਸੈੱਟ ਹੋ ਜਾਈਏ, ਕਿਉਂ ਵਧੀਆ ਫੈਮਿਲੀ ਆ ਜੀ, ਜ਼ਮੀਨ ਜਾਇਦਾਦ ਦਾ ਘਰ ਬਾਰ ਆ, ਬਹੁਤ ਵਧੀਆ ਪਰਿਵਾਰ ਆ ਵੀ ਚਲੋ ਸਾਨੂੰ ਬਾਹਰ ਨਹੀਂ ਵੀ ਜਾਂਦੇ, ਅਸੀਂ ਇੱਥੇ ਹੀ ਆਪਦਾ।
ਜੀ।
ਫਿਰ ਉਹ ਪਰਿਵਾਰਕ ਫੈਸਲੇ ਦੇ ਮੁਤਾਬਕ ਜਦੋਂ ਵਿਆਹ ਤੋਂ ਬਾਅਦ ਰੁਪਿੰਦਰ canada ਜਾਂਦੀ ਹੈ, ਉਦੋਂ ਹੀ ਸਹੁਰਾ ਪਰਿਵਾਰ ਵੱਲੋਂ ਉਹਦੀ ਵਾਪਸੀ ਦੀ ਟਿਕਟ ਵੀ ਕੁਦਰਤੀ ਕ- ਲਈ ਜਾਂਦੀ ਹੈ ਵੀ ਚੱਲ ਬੱਚਾ ਆ ਕੇ ਮਿਲ ਜਾਊਗਾ।
ਹੂੰ।
ਜਦੋਂ ਪਰਿਵਾਰ ਦੀ ਸਹਿਮਤੀ ਬਣਦੀ ਹੈ ਵੀ ਆਪਾਂ ਇੰਡੀਆ ਰਹਿਣਾ, ਉਸੇ ਜਿਹੜੀ ਪਹਿਲਾਂ ਦਸ ਗਿਆਰਾਂ ਮਹੀਨੇ, ਨੌ ਮਹੀਨੇ, ਪਤਾ ਨਹੀਂ ਮੈਨੂੰ ਯਾਦ ਨਹੀਂ ਕਿ ਕਿੰਨੀ ਡੇਟ ਸੀ, ਉਹ ਜਿਹੜੀ ਟਿਕਟ ਲਈ ਹੁੰਦੀ, ਉਸੇ ਟਿਕਟ 'ਤੇ ਬੇਟੀ ਵਾਪਸ ਆ ਜਾਂਦੀ ਹੈ।
ਜੀ। ਹੂੰ ਵਾਪਸ ਆ ਜਾਂਦੀ ਹੈ।
ਵਾਪਸ ਪਰਮਿਟ 'ਤੇ ਸੀ, ਸਾਡੇ ਚਾਰ ਮਹੀਨੇ ਵਰਕ ਪਰਮਿਟ ਰਹਿੰਦਾ ਸੀਗਾ। ਜਦੋਂ ਪਰਿਵਾਰ ਦਾ ਆਪਦਾ ਫੈਸਲਾ ਹੋ ਜਾਂਦਾ ਵੀ ਆਪਾਂ ਇੱਥੇ ਇੰਡੀਆ ਦੇ ਵਿੱਚ ਰਹਿਣਾ।
ਜੀ।
ਉਹ ਤਾਂ ਮਰਡਰ, ਜਦੋਂ ਗੁਰਵਿੰਦਰ ਸਿੰਘ ਦਾ ਕਤਲ ਹੋ ਜਾਂਦਾ, ਉਸ ਤੋਂ ਬਾਅਦ ਜਦੋਂ police ਦੱਸਦੀ ਹੈ ਵੀ ਕੋਈ ਹਰਕਮਲ ਨਾਂ ਦਾ ਲੜਕਾ ਹੈ, ਅਸੀਂ ਉਦੋਂ ਹੀ ਨਾਂ ਸੁਣਦੇ ਹਾਂ। ਮੈਨੂੰ ਵੀ ਕੱਲ੍ਹ ਕੋਈ ਰਿਸ਼ਤੇਦਾਰ ਦੱਸ ਰਹੇ ਸੀ ਵੀ ਕੋਈ ਲੋਕ ਕਹਿ ਰਹੇ ਆ ਵੀ ਇਹਨਾਂ ਦੀ ਪਹਿਲਾਂ ਹਰਕਮਲ ਦੇ ਨਾਲ ਕੋਈ ਰਿਸ਼ਤੇ ਦੀ ਗੱਲ ਚੱਲਦੀ ਸੀ, ਇਹਨਾਂ ਨੇ ਉੱਧਰ ਘੱਟ ਜ਼ਮੀਨ ਕਰਕੇ ਉਹ ਨਹੀਂ ਕੀਤਾ ਅਤੇ ਇੱਧਰ ਵੱਧ ਜ਼ਮੀਨ ਕਰਕੇ ਕਰਤਾ।
ਜੀ। ਹਾਂ।
ਪਰ ਜਦੋਂ ਕਿ ਇਸ ਗੱਲ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਕੋਈ ਇੱਕ ਪਰਸਨ
ਹੂੰ।
ਸਾਡੇ ਕੋਲੇ ਆ ਕੇ ਇਹ ਸਿੱਧ ਕਰ ਦੇਵੇ, ਕਹਿ ਦੇਵੇ ਵੀ ਮੈਂ ਇਹਨਾਂ ਦੀ ਇਸ ਸੰਬੰਧ ਦੇ ਵਿੱਚ ਪਹਿਲਾਂ ਪਤਾ ਹੈ।
ਹੂੰ।
ਜਦੋਂ ਕਿ ਮੈਨੂੰ ਪਤਾ ਲੱਗਿਆ ਵੀ ਕੱਲ੍ਹ ਹੀ ਦੱਸ ਰਿਹਾ ਸੀ ਵੀ ਕਿਤੇ ਕਿਸੇ ਨੇ ਗੱਲ ਕੀਤੀ ਹੈ ਵੀ ਇਹਨਾਂ ਦੇ ਸੰਬੰਧ ਵੀ ਜਿਹੜੇ ਉਹ ਪੰਜ ਚਾਰ ਮਹੀਨੇ ਪਹਿਲਾਂ ਇਸੇ ਸਾਲ ਦੇ ਵਿੱਚ ਹੀ ਹਰਕਮਲ ਦੇ ਅਤੇ ਰੁਪਿੰਦਰ ਦੇ, ਕੋਈ ਚੈਨਲ 'ਤੇ ਕੋਈ ਬੋਲ ਰਿਹਾ ਸੀ, ਮੈਨੂੰ ਪਤਾ ਨਹੀਂ ਕਿਹਦਾ ਹੋਇਆ, ਦੱਸ ਰਿਹਾ ਸੀ ਵੀ ਇੰਨਾ ਕੁ ਚਿਰ ਪਹਿਲਾਂ ਹੋਏ ਆ।
ਹੂੰ। ਜੀ। ਹੂੰ।
ਜਦੋਂ ਆਪਾਂ ਆਪਦੇ ਬੱਚੇ ਦੀ ਸ਼ਾਦੀ ਕਰ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਇੱਕ ਬੇਫਿਕਰੀ ਦੀ ਜ਼ਿੰਦਗੀ ਹੁੰਦੀ ਹੈ ਵੀ ਚਲੋ ਬੱਚਾ ਆਪਦੇ ਘਰੇ ਸੁਖੀ ਹੈ।
ਜੀ।
ਸਾਨੂੰ ਇਹਦੇ ਬਾਰੇ ਕੁਛ ਵੀ ਪਤਾ ਨਹੀਂ।
ਹੂੰ।
ਸਾਨੂੰ ਇਹ ਪਤਾ ਲੱਗਦਾ ਥਾਣੇ ਦੇ ਵਿੱਚ ਹੀ ਪਤਾ ਲੱਗਦਾ ਵੀ ਇਹ ਕਤਲ ਆ ਜਿਹੜਾ ਇਹ ਰੁਪਿੰਦਰ ਨੇ ਕਿਸੇ ਮੁੰਡੇ ਨਾਲ ਰਲ ਕੇ ਕਰਤਾ। ਮੈਂ ਉੱਥੇ ਹੀ ਇੱਕ ਗੱਲ ਬੜੀ ਸਪਸ਼ਟ ਤੌਰ 'ਤੇ ਕਲੀਅਰ ਕਰ ਦਿੰਦਾ ਉਹਨਾਂ ਦੇ ਪਰਿਵਾਰ 'ਚ, ਉਹਨਾਂ ਦੀ ਪੰਚਾਇਤ 'ਚ ਵੀ ਸਾਡੇ ਵੱਲੋਂ ਅੱਜ ਤੋਂ ਇਹ ਮਰ ਗਏ। ਕਿਉਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਗੁਰਵਿੰਦਰ ਸਾਡਾ ਨਾ ਇੱਕ ਪੁੱਤ ਸੀ, ਉਹ ਸਾਡਾ ਜਵਾਈ ਬਣ ਕੇ ਸਾਡੇ ਘਰੇ ਕਦੇ ਵੀ ਨਹੀਂ ਆਇਆ ਸੀ। ਅਸੀਂ ਇਹਦੇ ਪੱਖ 'ਚ ਕਦੇ ਵੀ ਜ਼ਿੰਦਗੀ ਦੇ ਵਿੱਚ ਸਾਡੇ ਵੱਲੋਂ ਇਹ ਮਰ ਗਈ, ਜਿਹਨੇ ਸਾਡਾ ਇੱਕ ਹੀਰੇ ਵਰਗਾ ਪੁੱਤ ਮਾਰਤਾ, ਇਹ ਸਾਡੀ ਕੁਛ ਨਹੀਂ ਲੱਗਦੀ। ਅਸੀਂ ਇਹਦੇ ਨਾਲ ਜ਼ਿੰਦਗੀ ਦੇ ਵਿੱਚ ਆਪਦਾ ਨਾਤਾ ਤੋੜ ਚੁੱਕੇ ਹਾਂ, ਸਾਡਾ ਇਹਦੇ ਨਾਲ ਕੋਈ ਨਾਤਾ ਨਹੀਂ। ਇਹਨਾਂ ਦੀ ਜੀ ਅਠਾਰਾਂ ਨਵੰਬਰ ਦੀ ਐਨੀਵਰਸਰੀ ਸੀ। ਐਨੀਵਰਸਰੀ ਵਾਲੇ ਦਿਨ ਇਹ ਦੋਨੋਂ ਸ਼ਾਮ ਨੂੰ ਸਾਡੇ ਕੋਲੇ ਆਉਂਦੇ ਆ, ਇੱਥੇ ਕੇਕ ਕੱਟਦੇ ਆ, ਖਾਣਾ ਖਾ ਕੇ ਸਾਡੇ ਕੋਲੋਂ ਜਾਂਦੇ ਆ।
ਜੀ।
ਉਸ ਦਿਨ ਮਿਲੇ ਹਾਂ। ਉਸ ਤੋਂ ਬਾਅਦ ਇਹ ਸ਼ਾਇਦ ਜੇ ਮੈਂ ਨਹੀਂ ਭੁੱਲਦਾ ਪੱਚੀ ਕੁ ਤਰੀਕ ਹੋਊਗੀ, ਸਾਡਾ ਭਾਣਜਾ ਅਤੇ ਭਾਣਜੀ ਆਉਂਦੇ ਆ, ਅੰਮ੍ਰਿਤਸਰ ਪੜ੍ਹਦੇ ਇੱਥੇ ਸਾਡੇ ਕੋਲੇ, ਇਹ ਉਹਨੂੰ ਲੈਣ ਸ਼ਾਮ ਨੂੰ ਦੋਨੋਂ ਆਉਂਦੇ ਆ ਵੀ ਅਸੀਂ ਬੱਚਿਆਂ ਨੂੰ ਆਪਦੇ ਕੋਲੇ ਲੈ ਕੇ ਜਾਣਾ।
ਜੀ। ਹੂੰ।
ਆਖਰੀ ਵਾਰ ਸਾਡੀ ਮੁਲਾਕਾਤ ਗੁਰਵਿੰਦਰ ਨਾਲ ਸ਼ਾਇਦ ਚੌਵੀ ਜਾਂ ਪੱਚੀ ਤਰੀਕ ਹੈ, ਮੈਨੂੰ ਐਗਜ਼ੈਕਟ ਨਹੀਂ, ਉਸ ਦਿਨ ਹੁੰਦੀ ਜੀ। ਬਿਲਕੁਲ ਜੀ, ਕੋਈ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦੇ ਸੀ ਅਸੀਂ ਜੀ ਵੀ ਸਾਡੇ ਨਾਲ ਇਹ ਕੁਛ ਘਟਨਾ ਵਾਪਰ ਜੂ।
ਸਟੱਡੀ ਕਾਹਦੀ ਕੀਤੀ ਸੀ ਬੇਟੀ ਨੇ ਤੇ ਕਦੋਂ ਕੀਤੀ? ਕਰਮਨੋਲੋਜੀ ਜਿਹੜੀ ਸਟੱਡੀ ਦੱਸ ਰਹੇ ਹੋ।
ਇਹ ਕ੍ਰਿਮੀਨੋਲੋਜੀ ਦੀ ਸਟੱਡੀ ਜੀ ਇਹਨੇ ਕੇ ਪੀ ਯੂ ਯੂਨੀਵਰਸਿਟੀ ਹੈ ਜੀ canada ਦੇ ਵਿੱਚ, ਸਰੀ ਦੇ ਵਿੱਚ, ਉੱਥੋਂ ਇਹਨੇ ਕੀਤੀ ਹੈ ਜੀ।
ਅੱਛਾ ਜੀ। ਕਿੰਨੇ ਚਿਰ ਦਾ ਸਟੱਡੀ ਸੀ ਇਹ?
ਇਹ ਤਿੰਨ ਸਾਲ ਦੀ ਸਟੱਡੀ ਸੀ ਜੀ ਇਹਦੀ।
ਉਹ ਕੰਪਲੀਟ ਹੋ ਗਈ ਸੀ?
ਹਾਂਜੀ, ਕੰਪਲੀਟ ਹੈ ਜੀ। ਜਦੋਂ ਸਾਨੂੰ ਰਾਤ ਨੂੰ ਉੱਥੇ ਅਸੀਂ ਪਹੁੰਚਦੇ ਹਾਂ ਜੀ, ਸਾਡਾ ਪੁੱਤ ਇਸ ਦੁਨੀਆਂ 'ਤੇ ਨਹੀਂ ਰਹਿੰਦਾ।
ਜੀ।
ਅਸੀਂ ਵੀ ਸਾਰੀ ਰਾਤ ਉੱਥੇ ਰਹਿੰਦੇ ਹਾਂ। ਜਦੋਂ ਅਸੀਂ ਸੁਬਾਹ ਥਾਣੇ ਆਉਂਦੇ ਹਾਂ, ਆਮ ਲੋਕਾਂ ਦੇ ਨਾਲ ਪਤਾ ਕਰੀਏ ਵੀ ਹੋਇਆ ਕੀ, ਥਾਣੇ ਆ ਕੇ ਪਤਾ ਲੱਗਦਾ ਵੀ ਜੀ ਇਹ ਜਿਹੜਾ ਸੀਗਾ ਇਹ ਕੋਈ ਹਰਕਮਲ ਨਾਂ ਦਾ ਲੜਕਾ ਸੀਗਾ, ਰੁਪਿੰਦਰ ਨਾਲ ਇਹਨਾਂ ਨੇ ਰਲ ਕੇ ਕਤਲ ਕਰਤਾ ਉਸ ਤੋਂ ਬਾਅਦ ਅਸੀਂ ਦੋ ਤਿੰਨ ਘੰਟੇ ਉੱਥੇ ਥਾਣੇ ਸੁੱਖਣ ਵਾਲੇ ਦੀ ਵੀ ਪੰਚਾਇਤ ਆ, ਸਾਰੇ ਲੋਕ, ਅਸੀਂ ਵੀ, ਸਾਡੇ ਰਿਸ਼ਤੇਦਾਰ ਵੀ, ਅਸੀਂ ਉੱਥੇ ਰਹਿੰਦੇ ਹਾਂ।
ਹੂੰ। ਜੀ।
ਉਸ ਤੋਂ ਬਾਅਦ ਅਸੀਂ postmortem ਕਰਵਾਉਂਦੇ ਹਾਂ। postmortem ਤੋਂ ਬਾਅਦ ਅਸੀਂ ਗੁਰਵਿੰਦਰ ਸਿੰਘ ਦੀ ਜਿਹੜੀ ਦੇਹ ਉਹ ਮ੍ਰਿਤਕ ਦੇਹ ਸੰਭਾਲ ਕੇਂਦਰ ਦੇ ਵਿੱਚ ਰੱਖ ਕੇ ਫਿਰ ਸੁੱਖਣ ਵਾਲੇ ਚਲੇ ਜਾਂਦੇ ਹਾਂ।
ਜੀ।
ਅਸੀਂ ਤਿੰਨ ਦਿਨ ਲਗਾਤਾਰ ਸੁੱਖਣ ਵਾਲੇ ਜਾਂਦੇ ਹਾਂ। ਜਿਸ ਦਿਨ ਬਾਈ ਕੁਲਦੀਪ ਸਿੰਘ ਹੋਰੇ ਫੋਰਨ ਤੋਂ ਆਏ ਆ, ਉਸ ਦਿਨ ਸਾਨੂੰ ਰੋਕ ਦਿੱਤਾ ਜਾਂਦਾ ਵੀ ਤੁਸੀਂ ਉੱਥੇ ਨਾ ਆਓ, ਉੱਥੇ ਕੋਈ ਮਾਹੌਲ ਖਰਾਬ ਹੋ ਸਕਦਾ।
ਹੂੰ। ਜੀ।
ਚਲੋ ਅਸੀਂ ਫਿਰ ਵੀ ਸਾਡੇ ਪਿੰਡ ਦੀ ਪੰਚਾਇਤ, ਮੋਤਬਾਰ ਬੰਦੇ ਸਾਰੇ ਸੁੱਖਣ ਵਾਲੇ ਜਾਂਦੇ ਆ। ਉੱਥੇ ਸਾਡੀ ਪੰਚਾਇਤ ਨੂੰ ਉੱਥੋਂ ਉਠਾ ਦਿੱਤਾ ਜਾਂਦਾ ਵੀ ਤੁਹਾਡਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ, ਤੁਸੀਂ ਇੱਥੋਂ ਚਲੇ ਜਾਓ।
ਹੂੰ।
ਪੰਚਾਇਤ ਵਾਪਸ ਆ ਜਾਂਦੀ ਹੈ। ਚਲੋ ਸੁਬਾਹ ਅਸੀਂ ਆਪਦਾ ਪਰਿਵਾਰ, ਮੈਂ, ਪਿਤਾ ਜੀ, ਤਾਇਆ ਜੀ, ਫੁੱਫੜ ਜੀ, ਪਰਿਵਾਰ ਦੀਆਂ ਸਾਡੀਆਂ, ਸਾਡੀ ਭੂਆ, ਸਿਸਟਰ, ਮੇਰੇ ਘਰੋਂ ਸਾਰੇ ਅਸੀਂ ਪਰਿਵਾਰ ਜਾਂਦੇ ਹਾਂ।
ਜੀ।
ਉੱਥੇ ਜਾ ਕੇ ਅਸੀਂ ਉਹਨਾਂ ਨੂੰ ਬੈਠਦੇ ਹਾਂ ਗੁਰਵਿੰਦਰ ਸਿੰਘ ਦੇ ਘਰੇ। ਉੱਥੋਂ ਸਾਨੂੰ ਫਿਰ ਉਠਾ ਦਿੱਤਾ ਜਾਂਦਾ ਹੈ ਵੀ ਤੁਸੀਂ ਚਲੇ ਜਾਓ, ਨਹੀਂ ਤਾਂ ਅਸੀਂ ਪਿੰਡ ਦੇ ਵਿੱਚ ਸਪੀਕਰ ਦੇ ਵਿੱਚ ਆਵਾਜ਼ ਦੇ ਕੇ ਅਸੀਂ ਤੁਹਾਡੇ ਨਾਲ ਬੁਰੀ ਕਰਾਂਗੇ।
ਹੂੰ।
ਉੱਥੋਂ ਸਾਨੂੰ ਫਿਰ ਜਦੋਂ ਉਹ ਬਾਈ ਕੁਲਦੀਪ ਸਿੰਘ ਨਾਲ ਤਾਂ ਅਸੀਂ ਮਿਲ ਹੀ ਨਹੀਂ ਸਕੇ, ਉਹ ਸਾਨੂੰ ਬਾਹਰ ਸੱਥਰ 'ਤੇ ਬੈਠਿਆਂ ਨੂੰ ਵਾਪਸ ਮੋੜ ਦਿੰਦੇ ਆ।
ਜੀ।
ਫਿਰ ਉਹ ਤੋਂ ਬਾਅਦ ਤਾਂ ਫਿਰ ਜਾਣ ਦਾ ਕੋਈ, ਇਹੀ ਸਭ ਤੋਂ ਵੱਡਾ ਦੁੱਖ ਹੈ ਜੀ।
ਹਾਂਜੀ ਬਾਈ।
ਸਾਡਾ ਪੁੱਤ ਇਸ ਦੁਨੀਆਂ ਤੋਂ ਚਲਾ ਗਿਆ। ਸਾਨੂੰ ਅਖੀਰਲੀ ਵਾਰੀ ਉਹਦਾ ਮੂੰਹ ਵੇਖਣ ਦਾ ਮੌਕਾ ਵੀ ਸਮਾਜ ਨੇ ਸਾਨੂੰ ਨਹੀਂ ਦਿੱਤਾ। ਅੱਜ ਮੈਂ ਜਿੱਥੇ ਬੈਠਾ, ਹੋ ਸਕਦਾ ਮੈਂ ਗੁਰਵਿੰਦਰ ਦੀ ਬਦੌਲਤ ਬੈਠਾ ਹੋਵਾਂ।
ਇੰਨੀ ਉਸ ਬੱਚੇ ਦੇ ਵਿੱਚ ਸਿਆਣਪ ਸੀ, ਇੰਨੀ ਅਕਲਮੰਦੀ ਸੀ, ਅਸੀਂ ਕੁਛ ਤਾਂ ਜ਼ਿੰਦਗੀ ਅਸੀਂ ਗੁਰਵਿੰਦਰ ਸਿੰਘ ਨੂੰ ਇੱਕ ਸਕਿੰਟ ਵਾਸਤੇ ਵੀ ਭੁੱਲ ਨਹੀਂ ਸਕਦੇ। ਬਹੁਤ ਸਾਡੀ ਉਹਨੇ ਸੇਵਾ ਕੀਤੀ, ਕਦੇ ਸਾਡੇ ਘਰ ਉਹ ਜਵਾਈ ਬਣ ਕੇ ਹੀ ਨਹੀਂ ਆਇਆ। ਇੱਕ ਬੜਾ ਸਾਊ ਪੁੱਤ ਬਣ ਕੇ ਸਾਡੇ ਵਿੱਚ ਉਹ ਵਿਚਰਿਆ ਦੋ ਸਾਲ। ਪਰ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਕੀ ਸਾਡੇ ਤੋਂ ਕੋਈ ਕਰਮਾਂ ਦੇ ਖੇਡ ਹੈ, ਕਿਹੜੇ ਜਨਮਾਂ ਦੇ ਵਿੱਚ ਕੋਈ ਸਾਥੋਂ ਪਾਪ ਹੋਏ ਸੀ ਜਿਹੜਾ ਐਡਾ ਹੀਰੇ ਵਰਗਾ ਪੁੱਤ ਸਾਡੇ ਤੋਂ ਚਲਾ ਗਿਆ। ਵਸਦਾ ਰਸਦਾ ਘਰ ਉੱਜੜ ਗਿਆ ਜੀ।
ਕਿੰਨੇ ਬੱਚੇ ਨੇ ਆਪਣੇ ਪਰਿਵਾਰ 'ਚ? ਇਕੱਲੀ ਲੜਕੀ ਸੀ ਆਪਣੀ ਕਿ ਹੋਰ ਲੜਕੇ ਵੀ?
ਨਹੀਂ, ਲੜਕਾ ਜੀ ਇੱਕ। ਜਿੱਡੀ ਵੀ ਸਖਤ ਤੋਂ ਸਖਤ ਸਜ਼ਾ ਮਿਲੇ ਜੀ, ਉਨੀ ਹੀ ਥੋੜ੍ਹੀ ਹੈ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜੇ ਕੋਈ ਕਾਨੂੰਨ ਦੇ ਵਿੱਚ ਕੋਈ ਸੋਧ ਵੀ ਹੁੰਦੀ ਹੋਵੇ ਤਾਂ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਗੁਰਵਿੰਦਰ ਨੂੰ ਕੋਹ ਕੋਹ ਕੇ ਮਾਰਿਆ, ਉਸੇ ਤਰੀਕੇ ਨਾਲ ਉਸੇ ਜਗ੍ਹਾ 'ਤੇ ਲਿਜਾ ਕੇ ਉਹਨਾਂ ਨੂੰ ਕੋਈ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਨੂੰ ਇਹ ਘਿਨਾਉਣਾ ਕੰਮ ਕਰਨ ਲੱਗਿਆ ਸੌ ਵਾਰੀ ਸੋਚੇ। ਜੀ ਸਿਆਣੇ ਕਹਿੰਦੇ ਆ, ਧੀ ਦੇ ਕੇ ਪੁੱਤ ਲੈ ਲਈਦਾ, ਉਹਨੇ ਸਾਡਾ ਪੁੱਤ ਮਾਰਿਆ।